2017 ਦੀ ਵਿਧਾਨ ਸਭਾ ਚੋਣਾਂ ਦੇ ਵਿੱਚ ਨਸ਼ਾ ਜਿੱਥੇ ਪੰਜਾਬ ਦਾ ਇੱਕ ਬਹੁਤ ਵੱਡਾ ਮੁੱਦਾ ਬਣ ਕੇ ਉੱਭਰਿਆ ਸੀ, ਉੱਥੇ ਨਾਲ ਹੀ ਉੜਤਾ ਪੰਜਾਬ ਫਿਲਮ ਰਾਹੀਂ ਵੀ ਪੰਜਾਬ ਵਿੱਚ ਨਸ਼ਿਆਂ ਦੀ ਵੱਧ ਰਹੀ ਵਰਤੋਂ ਨੂੰ ਪੂਰੇ ਵਿਸ਼ਵ ਭਰ ਦੇ ਵਿੱਚ ਲੋਕਾਂ ਨੇ ਦੇਖਿਆ। ਔਰ ਕੈਪਟਨ ਅਮਰਿੰਦਰ ਸਿੰਘ ਸਰਕਾਰ ਜਦੋਂ ਤੋਂ ਬਣੀ ਹੈ, ਉਸ ਵੇਲੇ ਉਹਨਾਂ ਸਾਹਮਣੇ ਸਭ ਤੋਂ ਵੱਡੀ ਚੁਣੌਤੀ ਸੀ, ਕਿਉਂਕਿ ਚੋਣਾਂ ਤੋਂ ਪਹਿਲਾਂ ਕਾਂਗਰਸ ਨੇ ਵਾਅਦਾ ਕੀਤਾ ਸੀ ਕਿ ਨਸ਼ਿਆਂ ਦੇ ਖਿਲਾਫ ਨਾ ਸਿਰਫ ਉਹ ਜੰਗ ਜਾਰੀ ਰੱਖਣਗੇ ਬਲਕਿ ਬਿਲਕੁਲ ਜੜ੍ਹਾਂ ਤੋਂ ਮਿਟਾ ਦੇਣਗੇ। ਔਰ ਅੱਜ ਦੀ ਸਭ ਤੋਂ ਵੱਡੀ ਬ੍ਰੇਕਿੰਗ ਨਿਊਜ਼ ਇਹ ਹੈ ਕਿ ਸਾਬਕਾ ਕੈਬਨਿਟ ਮੰਤਰੀ ਸਰਦਾਰ ਜੋਗਿੰਦਰ ਸਿੰਘ ਮਾਨ ਨੇ ਅੱਜ ਵੱਡਾ ਇਨੀਸ਼ੀਏਟਿਵ ਲਿਆ ਹੈ ਅਤੇ ਫਗਵਾੜਾ ਸਿਵਲ ਹਸਪਤਾਲ ਵਿੱਚ ਅੱਜ ਸਵੇਰ ਤੋਂ ਹੀ ਉਹ ਆਏ ਨੇ ਔਰ ਇੱਥੇ ਅੱਜ ਉਹਨਾਂ ਨੇ ਡੋਪ ਟੈਸਟ ਜੋ ਹੈ ਆਪਣਾ ਕਰਵਾਇਆ, ਜਿਸ ਦੀ ਰਿਪੋਰਟ ਬਹੁਤ ਜਲਦ ਸਾਡੇ ਕੋਲ ਆ ਜਾਏਗੀ। ਅਸੀਂ ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਇੱਕ ਬਹੁਤ ਵੱਡਾ ਇਨੀਸ਼ੀਏਟਿਵ ਹੈ, ਖਾਸ ਤੌਰ ਤੇ ਇਸ ਇਨੀਸ਼ੀਏਟਿਵ ਦੇ ਨਾਲ ਜਿੱਥੇ ਕਾਂਗਰਸ ਦਿਹਾਤੀ ਔਰ ਸ਼ਹਿਰੀ ਦੇ ਵਿੱਚ ਵਰਕਰਾਂ ਵਿੱਚ ਵੀ ਬਹੁਤ ਜੋਸ਼ ਹੈ ਔਰ ਅੱਜ ਵੀ ਬਹੁਤ ਸਾਰੇ ਵਰਕਰਾਂ ਔਰ ਅਹੁਦੇਦਾਰਾਂ ਨੇ ਡੋਪ ਟੈਸਟ ਕਰਵਾਉਣ ਦੀ ਪੇਸ਼ਕਸ਼ ਕੀਤੀ, ਜੋ ਕਿ ਜਲਦੀ ਹੀ ਕੁਝ ਇੱਕ ਦਿਨਾਂ ਦੇ ਵਿੱਚ ਹੀ ਜਿਹੜੇ ਆ ਉਹ ਵੀ ਇੱਕ ਵੱਡੀ ਪ੍ਰਕਿਰਿਆ ਸ਼ੁਰੂ ਕਰ ਰਹੇ ਨੇ। ਮੇਰੇ ਨਾਲ ਨੇ ਸਰਦਾਰ ਜੋਗਿੰਦਰ ਸਿੰਘ ਮਾਨ। ਮਾਨ ਸਾਹਿਬ, ਬਹੁਤ ਵੱਡਾ ਮੁੱਦਾ ਜਿਹੜਾ ਆ ਉਹ ਚੋਣਾਂ ਦੇ ਵਿੱਚ ਕਾਂਗਰਸ ਨੇ ਕੀਤਾ ਸੀ ਔਰ ਅੱਜ ਜਿਹੜਾ ਕੈਪਟਨ ਅਮਰਿੰਦਰ ਸਿੰਘ ਨੇ ਬੜੇ ਸਖਤ ਹਦਾਇਤਾਂ ਦਿੱਤੀਆਂ ਨੇ ਔਰ ਖਾਸ ਤੌਰ ਤੇ ਪ੍ਰਮੋਸ਼ਨਲ ਚੈਨਲ ਜਿਹੜੇ ਨੇ ਉਹਦੇ ਵਿੱਚ ਵੀ ਉਹਨਾਂ ਨੇ ਕਿਹਾ ਹੈ ਕਿ ਜਦੋਂ ਪ੍ਰਮੋਸ਼ਨ ਹੁੰਦੀ ਆ ਡੋਪ ਟੈਸਟ ਜ਼ਰੂਰੀ ਕਰਤਾ ਹੈ। ਸਭ ਤੋਂ ਪਹਿਲਾਂ ਤਾਂ ਜਿਹੜਾ ਇਹ ਟੈਸਟ ਹੈਗਾ ਕਿੰਨਾ ਕੁ ਠੱਲ ਪਾਏਗਾ ਨਸ਼ਿਆਂ ਨੂੰ?
ਚਾਨਾ ਸਾਹਿਬ, ਇਹ ਬਹੁਤ ਅੱਛਾ ਫੈਸਲਾ ਗਵਰਨਮੈਂਟ ਨੇ ਲਿਆ, ਕਿਉਂਕਿ ਜਿਸ ਵੇਲੇ ਮੁੱਖ ਮੰਤਰੀ ਪੰਜਾਬ ਕੈਪਟਨ ਅਮਰਿੰਦਰ ਸਿੰਘ ਸਾਹਿਬ ਪ੍ਰੈਜ਼ੀਡੈਂਟ ਸਨ ਪ੍ਰਦੇਸ਼ ਕਾਂਗਰਸ ਕਮੇਟੀ ਦੇ, ਉਹਨਾਂ ਬਠਿੰਡੇ ਵਿਖੇ ਜਿਸ ਫੰਕਸ਼ਨ 'ਚ ਮੈਂ ਖੁਦ ਵੀ ਮੰਚ ਉੱਤੇ ਹਾਜ਼ਰ ਸੀ, ਉਹਨਾਂ ਨੇ ਇੱਕ ਬਹੁਤ ਵੱਡਾ ਫੈਸਲਾ ਪੰਜਾਬ ਦੀ ਜਵਾਨੀ ਨੂੰ ਔਰ ਪੰਜਾਬ ਦੀ ਖੇਤੀ ਨੂੰ ਔਰ ਖਾਸ ਕਰਕੇ ਪੰਜਾਬ ਨੂੰ ਖੁਸ਼ਹਾਲ ਬਣਾਉਣ ਵਾਸਤੇ ਉਹਨਾਂ ਨੇ ਬਹੁਤ ਵੱਡਾ ਫੈਸਲਾ ਲਿਆ ਸੀ। ਉਸ ਜਦੋਂ ਕੈਪਟਨ ਅਮਰਿੰਦਰ ਸਿੰਘ ਸਾਹਿਬ ਮੁੱਖ ਮੰਤਰੀ ਬਣੇ ਨੇ, ਉਹਨਾਂ ਨੇ ਬੜੇ ਡਿਟਰਮਰ ਦੇ ਨਾਲ ਇਸ ਸਪਲਾਈ ਲਾਈਨ ਨੂੰ ਤੋੜਿਆ। ਉਹਦੇ ਵਿੱਚ ਤਕਰੀਬਨ ਜਿੰਨੇ ਸਾਡੇ ਐਮਐਲਏ ਸਨ ਜਾਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਸਨ, ਜੋ ਆਫਿਸ ਬੇਅਰਰ ਸਨ, ਉਹਨਾਂ ਨੇ ਸਾਰਿਆਂ ਨੇ ਆਪਣੇ ਆਪਣੇ ਹਲਕੇ ਦੇ ਵਿੱਚ ਉਹ ਮੁਹਿੰਮ ਘੱਟੋ ਘੱਟ ਅਸੀਂ 10 ਦਿਨ ਚਲਾਈ, ਗੱਡੀਆਂ ਭੇਜੀਆਂ, ਬੰਦੇ ਭੇਜੇ, ਨਾਲ ਸਾਰਾ ਕੁਝ ਅਸੀਂ ਕੀਤਾ, ਕਨਵਿੰਸ ਕੀਤਾ। ਇੱਥੋਂ ਤੱਕ ਕਿ ਮੈਨੂੰ ਯਾਦ ਹੈ ਕਿ ਮੈਂ ਆਪਣੇ ਘਰ ਦੇ ਬਾਹਰ ਲਿਖ ਕੇ ਲਾ ਦਿੱਤਾ ਸੀ ਕਿ ਕੋਈ ਵੀ ਨਸ਼ੇ ਵਾਲਾ ਬੰਦਾ ਮੇਰੇ ਪਾਸ ਨਾ ਆਵੇ, ਨਾ ਮੈਂ ਕਿਸੇ ਦੀ ਸਿਫਾਰਿਸ਼ ਕਰਨੀ ਹੈ। ਉਸ ਤੋਂ ਬਾਅਦ ਇਹ ਠੀਕ ਹੈ, ਉਹ ਜਿਹੜੀ ਸਟਰਗਲ ਸੀ ਉਹ ਬਹੁਤ ਵੱਡੀ ਸਟਰਗਲ ਸੀ, ਉਹਦੇ ਵਿੱਚ ਅਸੀਂ ਸਾਰੇ ਸ਼ਾਮਲ ਹੋਏ, ਗਵਰਨਮੈਂਟ ਸ਼ਾਮਲ ਹੋਈ, ਪਾਰਟੀ ਵਾਲੇ ਵੀ ਸ਼ਾਮਲ ਹੋਏ। ਲੇਕਿਨ ਉਸ ਤੋਂ ਬਾਅਦ ਇੱਕ ਉਹਦੇ ਵਿੱਚ ਬ੍ਰੇਕ ਆਈ, ਜਿਸ ਤਰ੍ਹਾਂ ਕਿਉਂਕਿ ਜਿਹੜੇ ਬੁਰੇ ਕੰਮ ਕਰਦੇ ਨੇ, ਜਿਹੜੇ ਲੋਕਾਂ ਦੀਆਂ ਜਾਨਾਂ ਨਾਲ ਖੇਡਦੇ ਨੇ, ਜਾਂ ਜਿਹੜੇ ਲੋਕ ਆਪਣੇ ਮਹਾਜ਼ ਵਾਸਤੇ ਪੈਸੇ ਲਈ ਹੋਰ ਬਹੁਤ ਸਾਰੇ ਐਸੇ ਲਾਲਚਾਂ ਦੇ ਨਾਲ ਉਹਨਾਂ ਨੇ ਇਸ ਮੁਹਿੰਮ ਨੂੰ ਕਿਸੇ ਨਾ ਕਿਸੇ ਨਵੇਂ ਤਰੀਕੇ ਨਾਲ ਸ਼ੁਰੂ ਕੀਤੇ।
ਪਰ ਇਸ ਮੁਹਿੰਮ ਦਾ ਸਭ ਤੋਂ ਵੱਡਾ ਹੱਲੇ ਵੀ ਜੋ ਸਭ ਤੋਂ ਵੱਡੀ ਚੁਣੌਤੀ ਇਹ ਆ ਕਿ ਪਿਛਲੀ ਸਰਕਾਰ ਵੇਲੇ ਵੀ ਪੁਲਿਸ ਔਰ ਖਾਸ ਤੌਰ ਤੇ ਰਾਜਨੀਤਿਕ ਲੀਡਰਾਂ ਤੇ ਸਿੱਧੇ ਦੋਸ਼ ਲੱਗਦੇ ਰਹੇ ਨਸ਼ਿਆਂ ਦੇ, ਹਾਲਾਂਕਿ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਪਰ ਤੁਹਾਨੂੰ ਲੱਗਦਾ ਨਹੀਂ ਕਿ ਜਿਹੜੇ ਦੋ ਧਿਰਾਂ, ਖਾਸ ਤੌਰ ਤੇ ਪੁਲਿਸ ਔਰ ਜੋ ਲੀਡਰ ਹੈ, ਜੋ ਜਿਹੜੇ ਪੋਲੀਟੀਕਲ ਲੀਡਰ, ਉਹਨਾਂ ਲਈ ਤਾਂ ਇੱਕ ਡੋਪ ਟੈਸਟ ਜਿਹੜਾ ਹੈ ਇਹ ਜਿਹੜਾ ਬਹੁਤ ਲਾਜ਼ਮੀ ਕੀਤਾ ਔਰ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਨਤੀਜੇ ਆਉਣਗੇ, ਪਰ ਤੁਹਾਨੂੰ ਕੀ ਲੱਗਦਾ ਜਿਹੜੀ ਅਫਸਰਸ਼ਾਹੀ ਪੰਜਾਬ ਦੇ ਵਿੱਚ ਆ, ਕੁਝ ਇੱਕ ਜਿਹੜੇ ਅਫਸਰ ਹੈਗੇ ਆ ਉਹ ਸਾਰੇ ਡਿਪਾਰਟਮੈਂਟਾਂ ਨੂੰ ਖਰਾਬ ਕਰ ਰਹੇ ਆ ਨਸ਼ਿਆਂ ਨੂੰ ਲੈ ਕੇ?
ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਸਾਹਿਬ ਦੀ ਜੋ ਐਡਮਿਨਿਸਟ੍ਰੇਸ਼ਨ ਕਪੈਸਿਟੀ ਹੈਗੀ ਹੈ, ਜਿਸ ਤਰ੍ਹਾਂ ਉਹ ਰਾਜਮਾਨ ਚਲਾਉਂਦੇ ਨੇ, ਉਹ ਬਹੁਤ ਸ਼ਲਾਘਾਯੋਗ ਹੈ। ਪਿਛਲੇ ਵੇਲੇ ਜਦੋਂ 207 ਤੱਕ ਮੁੱਖ ਮੰਤਰੀ ਨੂੰ ਬੜੇ ਸਖਤ ਫੈਸਲੇ ਲਏ ਨੇ ਔਰ ਉਹ ਫੈਸਲੇ ਲਏ ਨੇ ਜਿਹੜਾ ਕੋਈ ਲੈ ਨਹੀਂ ਸੀ ਸਕਦਾ, ਔਰ ਅੱਜ ਵੀ ਜਿਹੜੇ ਉਹਨਾਂ ਨੇ ਫੈਸਲੇ ਲਏ ਨੇ, ਗਵਰਨਮੈਂਟ ਦੇ ਵਿੱਚ ਮੁਲਾਜ਼ਮ ਜਿਹੜੇ ਨੇ, ਖਾਸ ਕਰਕੇ ਪੁਲਿਸ ਦੇ ਉੱਤੇ, ਜਿਸ ਤਰ੍ਹਾਂ ਥੋੜੇ ਦਿਨਾਂ ਦੇ ਵਿੱਚ ਤੁਹਾਨੂੰ ਯਾਦ ਹੋਣਾ ਕਿ ਇੰਸਪੈਕਟਰ ਇੰਦਰਜੀਤ ਸਿੰਘ ਜਿਹੜੇ ਅੱਜ ਕੱਲ੍ਹ ਬਰਦਾਸ਼ਤ ਹੋ ਚੁੱਕੇ ਨੇ, ਸਭ ਤੋਂ ਪਹਿਲਾਂ ਵੱਡਾ ਸਟੈਪ ਉਹਨੇ ਫਗਵਾੜੇ ਲਿਆ ਸੀ। ਔਰ ਉਸ ਤੋਂ ਬਾਅਦ ਜਿਸ ਤਰ੍ਹਾਂ ਮੈਂ ਥੋੜੀ ਗੱਲ ਕੀਤੀ ਕਿ ਉਹਦੇ ਵਿੱਚ ਥੋੜੀ ਜਿਹੀ ਨੋ ਡਾਊਟ ਕਿ ਸਰਕਾਰ
ਇਹ ਸ਼ੁਰੂਆਤ ਹੈ ਅੱਜ ਜਿਹੜਾ ਡੋਪ ਟੈਸਟ, ਇੱਕ ਇਹਦੇ ਨਾਲ ਖਤਮ ਨਹੀਂ ਹੁੰਦੇ ਨਸ਼ੇ, ਇੱਕ ਸ਼ੁਰੂਆਤ ਹੈ ਫਗਵਾੜੇ ਤੋਂ। ਮੇਰੀ ਇਹ ਸਵਾਲ ਸੀ ਕਿ ਫਗਵਾੜੇ ਦੇ ਵਿੱਚ ਹਲਕਾ ਇੰਚਾਰਜ ਹੋ ਤੁਸੀਂ ਔਰ ਕਿਹੋ ਜਿਹੇ ਐਫਰਟ ਆਉਣ ਵਾਲੇ ਸਮੇਂ ਵਿੱਚ ਹੋਣਗੇ, ਕੀ ਸਟ੍ਰੈਟਜੀ ਰਹੇਗੀ ਤੁਹਾਡੀ ਇੱਥੇ ਦੀ ਕਿ ਇੱਥੋਂ ਦੇ ਜਿਹੜੇ ਲੋਕਲ ਨੈਟਵਰਕ ਹੈ ਜੇ ਨਸ਼ਿਆਂ ਦਾ ਚੱਲ ਰਿਹਾ ਹੈ ਤੇ ਉਹ ਜਿਹੜਾ ਜੜੋਂ ਖਤਮ ਹੋਵੇ, ਔਰ ਕਿਹੜੇ ਸਖਤ ਐਕਸ਼ਨ ਤੁਸੀਂ ਅਫਸਰਸ਼ਾਹੀ ਤੋਂ ਵੀ ਚਾਹੋਗੇ?
ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਸਾਹਿਬ ਨੇ ਜੋ ਅਫੀਸਰਸ ਨੂੰ, ਡੀਸੀਜ਼ ਨੂੰ, ਐਸਐਸਪੀ ਨੂੰ ਆਰਡਰ ਦਿੱਤੇ ਨੇ, ਇਵਨ ਐਸਐਚਓ ਲੈਵਲ ਤੱਕ ਵੀ ਜਿਹੜੇ ਉਹਨਾਂ ਦੇ ਡੋਪ ਟੈਸਟ ਵਗੈਰਾ ਹੋਣਗੇ, ਮੈਂ ਸਮਝਦਾ ਕਿ ਸਰਕਾਰ ਜਿਹੜੀ ਹੈ, ਜੋ ਮੁੱਖ ਮੰਤਰੀ ਪੰਜਾਬ ਨੇ ਸਾਰਿਆਂ ਦੇ ਅਫੀਸਰ ਦੇ ਡੋਪ ਟੈਸਟ ਆਰਡਰ ਕਰ ਚੁੱਕੇ ਨੇ। ਅਸੀਂ ਲੋਕ ਜਿਹੜੇ ਨੇ, ਜਿਹੜੀ ਸਾਡੇ 'ਚ ਕੋਈ ਇਸ ਤਰ੍ਹਾਂ ਦੀ ਹੈ ਵੀਕਨੈਸ ਜਿਹੜੀ ਹੈ, ਮੈਂ ਸਮਝਦਾ ਕਿ ਸਾਨੂੰ ਦੂਰ ਕਰਕੇ ਇੱਕ ਆਪਣੇ ਆਪ 'ਚ ਇੱਕ ਮਿਸਾਲ ਬਣਨਾ ਚਾਹੀਦਾ। ਜੇ ਖੁਦ ਮੈਂ ਮਿਸਾਲ ਹੋਊਂਗਾ, ਲੋਕੀ ਮੈਨੂੰ ਦੇਖ ਕੇ ਆਪਣੇ ਆਪ ਉਸ ਪਾਸੇ ਇਨੀਸ਼ੀਏਟਿਵ ਲੈਣਗੇ।
ਜਿਹੜੇ ਨਸ਼ੇ ਵਿੱਚ ਗ੍ਰਸਤ ਨੇ ਉਹਨਾਂ ਦੀ ਕੋਈ ਗਲਤੀ ਨਹੀਂ ਕਿਉਂਕਿ ਉਹ ਅਣਜਾਣੇ ਤੌਰ ਤੇ ਜਾਂ ਚਲੇ ਗਏ, ਪਰ ਜੋ ਫਗਵਾੜੇ ਵਿੱਚ ਇਦਾਂ ਦੇ ਕੇਸ ਹੈ ਤਾਂ ਉਹਨਾਂ ਨੂੰ ਮੁੱਖ ਧਾਰਾ ਵਿੱਚ ਲਿਆਉਣ ਲਈ ਕੀ ਐਫਰਟ ਹੋਏਗਾ?
ਉਹਨਾਂ ਰੈਹੈਬਿਲਿਟੇਸ਼ਨ ਦੀ ਗੱਲ ਜਿਹੜੀ ਡਾਕਟਰ ਸਾਹਿਬ ਮੇਰੇ ਨਾਲ ਨੇ, ਇੱਕ ਮੈਂ ਜਦੋਂ ਜਿਸ ਤਰ੍ਹਾਂ ਜਿਹੜਾ ਮੈਂ ਕਾਰ ਤੋਂ ਉਤਰਿਆ, ਇੱਕ ਲੜਕਾ ਮੈਨੂੰ ਹੁਣੇ ਮਿਲਿਆ ਸੀ, ਉਹਨਾਂ ਦੇ ਜਿਹੜੇ ਪੇਰੈਂਟਸ ਸਨ ਜਾਂ ਉਹਨਾਂ ਦੇ ਕਲੀਗਸ ਆ, ਉਹ ਸਾਥੀ, ਉਹਨਾਂ ਮੇਰੇ ਕੰਨ 'ਚ ਗੱਲ ਕਹੀ। ਉਹ ਹਾਲਾਂਕਿ ਡਾਕਟਰ ਸਾਡਾ ਅਵੇਲੇਬਲ ਨਹੀਂ ਸੀ, ਲੇਕਿਨ ਉਹਨਾਂ ਨੇ ਡਾਕਟਰ ਸਾਹਿਬ ਨੇ ਕਿਹਾ ਉਸੇ ਵੇਲੇ ਉਹਨਾਂ ਬੰਦਾ ਭੇਜ ਕੇ ਅਸੀਂ ਉਹਨੂੰ ਤੁਹਾਡੇ ਬੱਚਿਆਂ ਨੂੰ ਰੈਹੈਬਿਲਿਟੇਸ਼ਨ ਕਰਨਾ, ਉਹਨਾਂ ਨੂੰ ਉਸ ਬੁਰੀ ਆਦਤ ਤੋਂ ਕਿਸ ਤਰ੍ਹਾਂ ਹਟਾਉਣਾ, ਪੰਜਾਬ ਦੀ ਜਵਾਨੀ ਨੂੰ ਕਿਸ ਤਰ੍ਹਾਂ ਬਚਾਉਣਾ, ਉਹਨਾਂ ਨੂੰ ਕਿਸ ਤਰ੍ਹਾਂ ਡੋਜ਼ ਦੇਣੀ, ਇੱਥੇ ਦੇਣੀ, ਹਸਪੀਟਲ ਦੇਣੀ ਹੈ, ਉਹਨਾਂ ਦੀ ਕਿਸ ਤਰ੍ਹਾਂ ਕਰਨੀ ਹੈ, ਉਹਨਾਂ ਨੂੰ ਫ੍ਰੀ ਇਲਾਜ ਕਰਨਾ, ਇਹ ਅਡਾਪਟ ਸਾਧਨ ਸਾਰੇ ਅਡਾਪਟ ਕੀਤੇ ਨੇ। ਔਰ ਅੱਗੇ ਵਾਸਤੇ ਸਖਤ ਸਜ਼ਾਵਾਂ, ਜਿਸ ਤਰ੍ਹਾਂ ਕੈਬਨਿਟ ਨੇ ਇਹ ਸੈਂਟਰ ਸਰਕਾਰ ਨੂੰ ਐਫਰ ਕੀਤਾ ਕਿ ਮੌਤ ਦੀ ਸਜ਼ਾ ਹੋਵੇ, ਉਹਨਾਂ ਦੀਆਂ ਪ੍ਰਾਪਰਟੀ ਜਿਹੜੇ ਸਮਗਲਰਸ, ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਜ਼ਬਤ ਕੀਤੀਆਂ ਨੇ, ਇਹ ਜਿਹੜੇ ਕੁਝ ਹਾਰਡ ਸਟੈਪ ਜਿਹੜੇ ਆ, ਮੈਂ ਸਮਝਦਾ ਕਿ ਗਵਰਨਮੈਂਟ ਜਿਸ ਤਰ੍ਹਾਂ ਐਕਸਪੀਰੀਅੰਸ ਹੋਵੇ ਉਹਦੇ ਨਾਲ ਹਾਰਡ ਸਟੈਪ ਲੈਂਦੀ।
ਰੋਕਣ ਦੇ ਲਈ ਵੀ ਇੱਕ ਖਾਸ ਤੌਰ ਤੇ ਜੋ ਡਾਕਟਰੀ ਜੋ ਵੀ ਸਹੂਲਤਾਂ ਹੈ ਉਹਨਾਂ ਨੂੰ ਮੁਹੱਈਆ ਕਰਾਈਆਂ ਜਾਣਗੀਆਂ, ਜਿਸ ਤੇ ਆਉਣ ਵਾਲੇ ਸਮੇਂ ਵਿੱਚ ਬਹੁਤ ਸਾਰਥਕ ਨਤੀਜੇ ਨਿਕਲਣਗੇ। ਕੈਮਰਾਮੈਨ ਪਵਨ ਪਿੰਕਾ ਨਾਲ The Phagwara Headline Live ਲਈ ਜਗਜੀਤ ਚਾਨਾ ਦੀ ਰਿਪੋਰਟ।